ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਸੰਗਰੂਰ ਸ਼ਹਿਰ ਦੀ, ਜਿੱਥੋਂ ਦਾ ਇੱਕ ਕਾਫੀ ਸ਼ਾਪ ਬੜੇ ਚਰਚਾ ਦੇ ਵਿੱਚ ਹੈ, ਕਿਉਂਕਿ ਉਸ ਕਾਫੀ ਸ਼ਾਪ ਦੇ ਉੱਪਰ ਇੱਕ ਕੱਚ ਦਾ ਬਾਕਸ ਰੱਖਿਆ ਗਿਆ ਹੈ, ਜਿਸ ਦੇ ਵਿੱਚ ਬਾਰਾਂ ਕਿਲੋ ਸੋਨੇ ਦੀ ਇੱਟ ਰੱਖੀ ਗਈ ਹੈ ਤੇ ਜਿਹੜਾ ਵੀ ਵਿਅਕਤੀ ਉਸ ਇੱਟ ਨੂੰ ਉਸ ਬਾਕਸ ਦੇ ਵਿੱਚੋਂ ਬਾਹਰ ਕੱਢ ਲੈਂਦਾ ਹੈ, ਉਸ ਨੂੰ ਪੈਂਤੀ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਕਾਫੀ ਸ਼ਾਪ ਦੇ ਉੱਪਰ ਇਸ ਬਾਕਸ ਦੇ ਵਿੱਚ ਸੋਨੇ ਦੀ ਇੱਟ ਨੂੰ ਕਿਉਂ ਰੱਖਿਆ ਗਿਆ ਹੈ? ਇਹ ਇੱਟ ਇਸ ਦੇ ਵਿੱਚੋਂ ਨਿਕਲ ਸਕਦੀ ਹੈ ਜਾਂ ਫਿਰ ਨਹੀਂ ਨਿਕਲ ਸਕਦੀ? ਕੀ ਹੈ ਉਹ ਤਰੀਕਾ ਜਿਸ ਦੇ ਨਾਲ ਇਸ ਸੋਨੇ ਦੀ ਇੱਟ ਨੂੰ ਕੱਢਿਆ ਜਾ ਸਕਦਾ ਹੈ ਤੇ ਪੈਂਤੀ ਹਜ਼ਾਰ ਰੁਪਈਆ ਜਿੱਤਿਆ ਜਾ ਸਕਦਾ ਹੈ? ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਪੰਜਾਬ ਤੇ ਦੇਸ਼ ਦੁਨੀਆ ਦੀ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਾਰਾਂ ਸਤੰਬਰ ਨੂੰ ਸੰਗਰੂਰ ਸ਼ਹਿਰ ਦੇ ਵਿੱਚ ਇੱਕ ਕਾਫੀ ਸ਼ਾਪ ਦੀ ਓਪਨਿੰਗ ਹੋਈ ਸੀ, ਜਿੱਥੇ ਇੱਕ ਵੱਡਾ ਚੈਲੰਜ ਰੱਖਿਆ ਗਿਆ ਸੀ। ਚੈਲੰਜ ਉਹੀ ਸੋਨੇ ਦੀ ਇੱਟ ਨੂੰ ਬਾਹਰ ਕੱਢਣ ਵਾਲਾ ਤੇ ਪੈਂਤੀ ਹਜ਼ਾਰ ਰੁਪਈਆ ਜਿੱਤਣ ਵਾਲਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਕਾਫੀ ਸ਼ਾਪ ਦੇ ਉੱਪਰ ਇਹ ਸੋਨੇ ਦੀ ਇੱਟ ਵਾਲਾ ਬਾਕਸ ਰੱਖਿਆ ਕਿਉਂ ਗਿਆ ਹੈ। ਤਾਂ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਐਡਵਰਟਾਈਜ਼ਮੈਂਟ ਦੇ ਨਵੇਂ-ਨਵੇਂ ਤਰੀਕੇ ਹਨ। ਜਦੋਂ ਵੀ ਕੋਈ ਨਵੀਂ ਦੁਕਾਨ ਖੁੱਲ੍ਹਦੀ ਹੈ ਤਾਂ ਉਸ ਦੀ ਮਸ਼ਹੂਰੀ ਜ਼ਰੂਰ ਕੀਤੀ ਜਾਂਦੀ ਹੈ। ਇਸ ਕਰਕੇ ਹੀ ਇਸ ਕਾਫੀ ਸ਼ਾਪ ਦੇ ਉੱਪਰ ਇਹ ਸੋਨੇ ਦੀ ਇੱਟ ਵਾਲਾ ਬਾਕਸ ਰੱਖਿਆ ਗਿਆ ਹੈ ਕਿ ਲੋਕਾਂ ਦਾ ਜ਼ਿਆਦਾ ਤੋਂ ਜ਼ਿਆਦਾ ਧਿਆਨ ਇਸ ਕਾਫੀ ਸ਼ਾਪ ਦੇ ਵੱਲ ਆਵੇ। ਤੁਹਾਨੂੰ ਪਤਾ ਹੀ ਹੈ ਕਿ ਇਸ ਕਾਫੀ ਸ਼ਾਪ ਦੀਆਂ ਹੁਣ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਇਸ ਸੋਨੇ ਦੀ ਇੱਟ ਕਰਕੇ, ਇਸ ਚੈਲੰਜ ਦੇ ਕਰਕੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਨੂੰ ਕੱਢਣ ਦਾ ਤਰੀਕਾ ਕੀ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਕਈ ਥਾਵਾਂ ਤੇ ਅਜਿਹੇ ਚੈਲੰਜ ਰੱਖੇ ਗਏ ਹਨ, ਪਰ ਇਹ ਡਿਪੈਂਡ ਕਰਦਾ ਹੈ ਉਸ ਬਾਕਸ 'ਤੇ ਕਿ ਉਸ ਬਾਕਸ ਦਾ ਜਿਹੜਾ ਹੋਲ ਹੈ ਉਹ ਕਿੱਦਾਂ ਦਾ ਹੈ, ਕਿਹੜੇ ਤਰੀਕੇ ਨਾਲ ਹੈ, ਕਿਹੜੀ ਜਗ੍ਹਾ 'ਤੇ ਰੱਖਿਆ ਗਿਆ ਹੈ, ਯਾਨੀ ਕਿ ਸਾਈਡ 'ਤੇ ਹੈ ਜਾਂ ਉੱਪਰ ਹੈ ਜਾਂ ਵਿਚਾਲੇ ਹੈ। ਤਾਂ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਸ ਇੱਟ ਨੂੰ ਇਸ ਬਾਕਸ ਦੇ ਵਿੱਚੋਂ ਕੱਢਿਆ ਜਾ ਸਕਦਾ ਹੈ, ਕਿਉਂਕਿ ਜਦੋਂ ਇਸ ਇੱਟ ਨੂੰ ਇਸ ਬਾਕਸ ਦੇ ਵਿੱਚ ਪਾਇਆ ਗਿਆ ਤਾਂ ਬਹੁਤ ਹੀ ਧਿਆਨ ਦੇ ਨਾਲ ਦੇਖਣ ਤੋਂ ਇਹ ਪਤਾ ਲੱਗਦਾ ਹੈ ਕਿ ਜਿਹੜੀ ਬਾਕਸ ਦਾ ਹੋਲ ਹੈ ਉਹ ਸਿਰਫ ਇੱਟ ਦੇ ਜਿੰਨਾ ਹੀ ਹੈ, ਉਸ ਦੇ ਵਿੱਚ ਕੋਈ ਵੀ ਗੁੰਜਾਇਸ਼ ਨਹੀਂ ਹੈ ਹੱਥ ਪਾ ਕੇ ਇੱਟ ਨੂੰ ਬਾਹਰ ਕੱਢਣ ਦੀ। ਔਰ ਨਾਲ ਹੀ ਜੇਕਰ ਤੁਸੀਂ ਧਿਆਨ ਦੇ ਨਾਲ ਦੇਖੋਗੇ ਤਾਂ ਜਿਹੜਾ ਬਾਕਸ ਦਾ ਹੋਲ ਹੈ ਉਹ ਬੜਾ ਹੀ ਤਿੱਖਾ ਹੈ ਤੇ ਜਦੋਂ ਆਪਾਂ ਆਪਣੇ ਹੱਥ ਨੂੰ ਬਾਕਸ ਦੇ ਅੰਦਰ ਪਾਉਂਦੇ ਹਾਂ ਤਾਂ ਕਿਨਾਰਿਆਂ ਤੋਂ ਉਹ ਜਿਹੜਾ ਬਾਕਸ ਦਾ ਘੇਰਾ ਹੈ ਉਹ ਵੀ ਆਪਣੀ ਬਾਂਹ 'ਤੇ ਲੱਗਦਾ ਹੈ। ਵੀਹ ਤੋਂ ਤੀਹ ਸਕਿੰਟ ਦਾ ਸਮਾਂ ਰੱਖਿਆ ਗਿਆ ਹੈ ਸਿਰਫ ਇਸ ਇੱਟ ਨੂੰ ਕੱਢਣ ਦਾ, ਤੇ ਵੀਹ ਤੋਂ ਤੀਹ ਸਕਿੰਟ ਦੇ ਵਿੱਚ ਕੋਈ ਵੀ ਬੰਦਾ ਇਸ ਇੱਟ ਨੂੰ ਬਾਹਰ ਨਹੀਂ ਕੱਢ ਸਕਦਾ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਾਰਾਂ ਕਿਲੋ ਦੀ ਇਹ ਇੱਟ ਕਹੀ ਜਾ ਰਹੀ ਹੈ, ਪਰ ਲੋਕਾਂ ਦੇ ਦੱਸਣ ਮੁਤਾਬਕ ਇਹ ਗੱਲ ਕਹੀ ਜਾ ਰਹੀ ਹੈ ਕਿ ਇੱਟ ਬਾਕਸ ਦੇ ਵਿੱਚੋਂ ਚੱਕੀ ਹੀ ਨਹੀਂ ਜਾ ਰਹੀ। ਐਦਾਂ ਲੱਗਦਾ ਹੈ ਕਿ ਜਿਵੇਂ ਇੱਟ ਦਾ weight ਜ਼ਿਆਦਾ ਹੋਵੇ। ਔਰ ਦੋਸਤੋ, ਜੇਕਰ ਤੁਸੀਂ ਇਸ ਕਾਫੀ ਸ਼ਾਪ ਦੇ ਉੱਪਰ ਜਾਂਦੇ ਹੋ ਤੇ ਇਹ ਚੈਲੰਜ ਨੂੰ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪਝੱਤਰ ਰੁਪਏ ਦੇਣੇ ਪੈਣਗੇ, ਜਿਸ ਦੇ ਵਿੱਚ ਤੁਹਾਨੂੰ ਕੌਫੀ ਦਾ ਕੱਪ ਤੇ ਨਾਲ ਹੀ ਕੁਝ ਖਾਣ ਦੇ ਲਈ ਵੀ ਦਿੱਤਾ ਜਾਵੇਗਾ। ਔਰ ਜੇਕਰ ਤੁਸੀਂ ਇਸ ਇੱਟ ਨੂੰ ਕੱਢਣ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ ਤਾਂ ਤੁਹਾਨੂੰ ਪੈਂਤੀ ਹਜ਼ਾਰ ਰੁਪਈਆ ਵੀ ਮਿਲ ਜਾਵੇਗਾ। ਪਰ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਦਾ ਸਾਰਾ ਖੇਲ ਜਿਹੜਾ ਹੈ ਉਹ ਮਸ਼ਹੂਰੀ ਦਾ ਹੈ, ਐਡਵਰਟਾਈਜ਼ਮੈਂਟ ਦਾ ਹੈ। ਤਾਂ ਦੋਸਤੋ, ਹਰ ਇੱਕ ਦਾ ਨਿੱਜੀ ਅਧਿਕਾਰ ਹੈ, ਉਹ ਆਪਣੇ ਕੰਮ ਦੀ ਐਡਵਰਟਾਈਜ਼ਮੈਂਟ ਕਰੇ, ਮਸ਼ਹੂਰੀ ਕਰੇ। ਫਨ ਸ਼ਨ ਦੇ ਲਈ ਤੁਸੀਂ ਜਾ ਸਕਦੇ ਹੋ ਤੇ ਇਹ ਚੈਲੰਜ ਵੀ ਕਰ ਸਕਦੇ ਹੋ।